ਲੋਕ ਸਭਾ ਚੋਣਾਂ ਨੂੰ ਲੈ ਕੇ ਬਠਿੰਡਾ ਪ੍ਰਸ਼ਾਸਨ ਪੁਲਿਸ ਹੋਇਆ ਸਖਤ। ਤਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ, ਬਠਿੰਡਾ ਪੁਲਿਸ ਵੱਲੋਂ ਲਗਾਏ ਗਏ ਹੈ ਕੈਮਰੇ। ਇਸ ਕੈਮਰੇ ਦੇ ਰਾਹੀਂ ਮਾੜੇ ਅਨਸਰਾਂ ਤੇ ਰਹੂਗੀ ਨਿਗਰਾਨੀ। ਇਹ ਕੈਮਰਾ ਸੋਲਰ ਸਿਸਟਮ ਨਾਲ ਚਾਰਜ ਹੁੰਦਾ ਹੈ ਤੇ ਇਹਦੇ ਵਿੱਚ ਵੀਡੀਓ ਤੇ ਆਡੀਓ ਰਿਕਾਰਡ ਹੁੰਦੀ ਹੈ। ਤਾਂ ਇਹ ਸਾਰਾ ਸਿਸਟਮ ਐਸਐਸਪੀ ਬਠਿੰਡਾ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਇਹਦੀ ਨਿਗਰਾਨੀ ਰਾਹੀਂ ਇੱਥੇ ਦੇਖਿਆ ਜਾਂਦਾ ਹੈ ਕਿ ਕਿਹੜੇ ਵਾਹਨ, ਕਿਸ ਤਰ੍ਹਾਂ ਦੇ ਲੋਕ ਇਸ ਤੇ ਬਠਿੰਡਾ ਵਿੱਚ ਐਂਟਰ ਹੁੰਦੇ ਨੇ। ਅਸੀਂ ਖੜੇ ਹਾਂ ਬਠਿੰਡਾ ਦੇ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ, ਜਿੱਥੇ ਕਿ ਬਠਿੰਡਾ ਪੁਲਿਸ ਵੱਲੋਂ ਨਾਕਾਬੰਦੀ, ਥਾਂ ਥਾਂ ਤੇ ਗੱਡੀਆਂ ਵੀ ਚੈੱਕ ਕੀਤੀ ਜਾ ਰਹੀ ਨੇ ਤੇ ਮਾੜੇ ਅਨਸਰਾਂ ਨੂੰ ਇੱਕ ਇਸ ਤੀਜੀ ਅੱਖ ਰਾਹੀਂ ਦੇਖਿਆ ਜਾਊਗਾ ਕਿਸ ਤਰ੍ਹਾਂ ਦੀ ਗਤੀਵਿਧੀ ਕਰਦੇ ਨੇ ਮਾੜੇ ਅਨਸਰ। ਤਾਂ ਇਹ ਤੀਜੀ ਅੱਖ ਬਠਿੰਡਾ ਪੁਲਿਸ ਦੀ ਖੁੱਲੀ ਹੋਈ ਹੈਗੀ। ਤਾਂ ਇਸ ਰਾਹੀਂ ਜਿਹੜਾ ਕਿ ਸ਼ਹਿਰ ਦੇ ਅੰਦਰ ਜਿਹੜੇ ਕਿ ਵਾਹਨ ਮਾੜੇ ਅਨਸਰ ਆਉਂਦੇ ਨੇ ਜਾਂ ਜਾਂਦੇ ਨੇ, ਤਾਂ ਉਸ ਦੀ ਨਿਗਰਾਨੀ ਵੀ ਰੱਖੀ ਜਾਊਗੀ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਥੇ ਨਾਕਾਬੰਦੀ ਵੀ ਕੀਤੀ ਗਈ ਹੈ ਅਤੇ ਬਠਿੰਡਾ ਦੇ ਐਸਐਸਪੀ ਵੱਲੋਂ ਇਹ ਅੱਜ ਇੱਕ ਕੈਮਰਾ ਲਾਇਆ ਗਿਆ ਹੈ। ਤਾਂ ਇਸ ਕੈਮਰੇ ਦੇ ਕੋਲੇ ਇੱਕ ਇਹਨਾਂ ਦਾ ਮੁਲਾਜ਼ਮ ਵੀ ਖੜਾ ਹੋਊਗਾ ਤੇ ਉਹ ਕੈਮਰੇ ਦੇ ਰਾਹੀਂ ਗਤੀਵਿਧੀ ਸਾਰੀ ਐਸਐਸਪੀ ਬਠਿੰਡਾ ਦੇ ਮੋਬਾਈਲ ਤੇ ਉਹਨਾਂ ਦੇ ਸਾਰਾ ਸਿਸਟਮ ਉੱਥੋਂ ਜਿਹੜਾ ਕਿ ਪ੍ਰਸ਼ਾਸਨ ਚੈੱਕ ਕਰਦਾ ਹੋਊਗਾ ਤੇ ਉਸ ਦੇ ਰਾਹੀਂ ਜਿਹੜਾ ਕਿ ਮਾੜੇ ਅਨਸਰਾਂ ਨੂੰ ਜਿਹੜਾ ਕਿ ਦੇਖਿਆ ਜਾਊਗਾ ਇਸ ਰਾਹੀਂ। ਤਾਂ ਇਲੈਕਸ਼ਨ ਲੋਕ ਸਭਾ ਦੇ ਆਉਣ ਵਾਲੇ ਨੇ, ਤਾਂ ਉਸ ਨੂੰ ਗਤੀਵਿਧੀ ਵੀ ਚੈੱਕ ਕੀਤੀ ਜਾਊਗੀ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਠਿੰਡਾ ਦੇ ਅਸੀਂ national highway, Amritsar national highway ਤੇ ਖੜੇ ਆ। ਤਾਂ ਆਓ ਕੀ ਕਹਿੰਦੇ ਨੇਗੇ ਇਸ ਰਾਹੀਂ ਐਸਐਸਪੀ ਬਠਿੰਡਾ ਦਾ ਕੀ ਕਹਿਣਾ ਹੈਗਾ, ਆਓ ਸੁਣਾਉਂਦੇ ਹਾਂ।
ਜਿਹੜਾ ਕਿ ਡੀਜੀਪੀ ਸਾਹਿਬ ਵੱਲੋਂ, ਸਾਡੇ ਏਡੀਜੀਪੀ ਸਾਹਿਬ ਵੱਲੋਂ ਮਾਡਰਨਾਈਜ਼ ਕਰਨ ਦੀ ਇੱਕ ਮੁਹਿੰਮ ਹਰ ਸਮੇਂ ਚੱਲਦੀ ਰਹਿੰਦੀ ਹੈ, ਉਹਦੇ ਵਿੱਚ ਇੱਕ ਨਵਾਂ ਉਪਰਾਲਾ ਅਸੀਂ ਕੀਤਾ ਹੈ। ਪੁਲਿਸ ਦੀ ਡਿਊਟੀ ਵੱਖ-ਵੱਖ ਥਾਵਾਂ ਤੇ ਲੱਗਦੀ ਹੈ। ਕੋਈ ਧਰਨਾ ਪ੍ਰਦਰਸ਼ਨ ਹੁੰਦਾ ਹੈ, ਕੋਈ ਸ਼ਿਫਟਿੰਗ ਨਾਕਾਬੰਦੀ ਹੁੰਦੀ ਹੈ, ਕੋਈ ਵੀਵੀਆਈਪੀ ਰੈਲੀ ਹੁੰਦੀ, ਹਰ ਜਗ੍ਹਾ ਜਾਣਾ ਪੈਂਦਾ ਹੈ। ਤੇ ਜੇ ਕੋਈ ਕੈਮਰਾ ਗੱਡੀ ਤੇ ਮਾਊਂਟ ਕਰੀਏ ਤਾਂ ਗੱਡੀ ਹਰ ਜਗ੍ਹਾ ਖੜੀ ਨਹੀਂ ਹੋ ਸਕਦੀ ਤੇ ਨਾਲ ਕੈਮਰੇ ਨਾਲ ਗੱਡੀ ਵੀ ਬੰਨੀ ਜਾਂਦੀ ਹੈ। ਤੇ ਅਸੀਂ ਫਿਰ ਇੱਕ ਪੋਰਟੇਬਲ ਅੱਜ ਇੱਕ ਨਵਾਂ ਕੈਮਰਾ ਲੈ ਕੇ ਆਏ ਹਾਂ। ਦੂਜਾ ਜਿਹੜਾ ਕੈਮਰਾ ਹੁੰਦਾ, ਉਹਨੂੰ ਕੋਈ ਬਿਜਲੀ ਪਾਵਰ ਸੋਰਸ ਦੇਣਾ ਪੈਂਦਾ ਸੀਗਾ ਤੇ ਉਹ ਤੋਂ ਵੀ ਰਹਿਤ ਹੈਗਾ ਇਹ। ਇਹ ਸੋਲਰ ਪਾਵਰਡ ਹੈਗਾ, ਅਠਾਰਾਂ ਘੰਟੇ ਦੀ ਬੈਟਰੀ ਲਾਈਫ ਹੈ ਤੇ ਇਹਨੂੰ ਅਸੀਂ ਇਸ ਸਟੈਂਡ ਤੇ ਮਾਊਂਟ ਕਰਤਾ, ਪੋਰਟੇਬਲ ਹੈ। ਹੁਣ ਜਿੱਥੇ ਮੁਲਾਜ਼ਮ ਸਾਡਾ ਨਾਕਾ ਲਗਾਏਗਾ, ਸ਼ਿਫਟਿੰਗ ਨਾਕਾਬੰਦੀ ਹੈ, ਕੋਈ ਰੈਲੀ ਹੈ, ਇਲੈਕਸ਼ਨ ਦੇ ਦੌਰਾਨ ਜਿਹੜੇ ਨਾਕਾਬੰਦੀ ਚੱਲਦੀ ਹੈ, ਕ੍ਰਿਟੀਕਲ ਪੋਲਿੰਗ ਬੂਥ ਹੈਗੇ, ਵਲਨਰੇਬਲ ਏਰੀਆ ਹੈ, ਹਰ ਥਾਂ ਤੇ ਕੈਮਰਾ ਲਗਾਇਆ ਜਾ ਸਕਦਾ ਹੈ। ਇਹਦੇ ਵਿੱਚ ਡਿਊਅਲ ਕੈਮਰਾ ਹੈਗਾ, ਇੱਕ ਫਿਕਸ ਹੈ, ਇੱਕ ਪੀਟੀਜ਼ੈਡ ਕੈਮਰਾ ਹੈ ਜਿਹੜਾ ਇੱਕ ਸੌ ਅੱਸੀ ਡਿਗਰੀ ਘੁੰਮ ਸਕਦਾ ਹੈ। ਇਹਦੀ ਖਾਸ ਬਾਤ ਇਹ ਹੈ ਕਿ ਫੋਰ ਜੀ ਕਨੈਕਟੀਵਿਟੀ ਹੈ, ਵਾਇਰਲੈਸ ਹੈਗਾ। ਇਹਦੀ ਫੁਟੇਜ ਹੁਣ ਸਾਡੇ ਕੰਟਰੋਲ ਰੂਮ ਤੇ ਲਾਈਵ ਵੀ ਚੱਲ ਰਹੀ ਹੈ ਤੇ ਅਫਸਰ ਆਪਣੇ ਮੋਬਾਈਲ ਤੇ ਵੀ ਦੇਖ ਸਕਦਾ ਹੈ, ਨਾਲੇ ਪੀਟੀਜ਼ੈਡ ਨੂੰ ਇੱਕ ਸੌ ਅੱਸੀ ਡਿਗਰੀ ਰੋਟੇਟ ਕਰਕੇ ਮੁਲਾਜ਼ਮ ਤੇ ਨਿਗਾਹ ਰੱਖ ਸਕਦਾ ਹੈ।
ਦੂਜਾ ਇਹਦੇ ਵਿੱਚ ਅਗਲੀ ਗੱਲ ਇਹ ਹੈ ਕਿ ਇਹਦੇ ਵਿੱਚ ਆਡੀਓ ਵੀ ਚੱਲਦੀ ਨਾਲ ਨਾਲ, ਤੇ ਮੁਲਾਜ਼ਮ ਕਿਹਦੇ ਨਾਲ ਕੀ ਗੱਲਬਾਤ ਕਰ ਰਿਹਾ ਹੈ, ਉਹ ਵੀ ਸਾਨੂੰ ਸੁਣਾਈ ਦਿੰਦੀ ਹੈ। ਇਹਦਾ ਸਾਡੇ ਮੁਲਾਜ਼ਮਾਂ ਨੂੰ ਵੀ ਫਾਇਦਾ ਹੈ, ਕਿਉਂਕਿ ਇੱਕ ਤਾਂ ਕੋਈ ਕਿਸੇ ਤਰੀਕੇ ਦਾ ਉਹ ਨਹੀਂ ਕਹਿ ਸਕਦਾ ਕਿ ਮੇਰੀ ਚੈਕਿੰਗ ਇਸ ਤਰੀਕੇ ਨਾਲ ਹੋਈ ਕਿ ਉਹ ਨਹੀਂ ਹੋਈ। ਦੂਜਾ ਪਬਲਿਕ ਨੂੰ ਵੀ ਫਾਇਦਾ ਹੈ, ਕਿਉਂਕਿ ਜੋ ਵੀ ਚੀਜ਼ ਹੋ ਰਹੀ ਹੈ, ਉਹ ਕੈਮਰੇ ਦੀ ਨਿਗਰਾਨੀ ਹੇਠ ਹੋ ਰਹੀ ਹੈ ਤੇ ਚੌਵੀ ਘੰਟੇ ਅਸੀਂ ਉਹਦੀ ਮੋਨੀਟਰਿੰਗ ਕਰ ਰਹੇ ਹਾਂ। ਤੇ ਅੱਜ ਇਹ ਪਾਇਲਟ ਪ੍ਰੋਜੈਕਟ ਅਸੀਂ ਇੱਥੋਂ ਸ਼ੁਰੂ ਕੀਤਾ ਹੈ, ਇੱਕ ਨਵਾਂ ਉਪਰਾਲਾ ਹੈ। ਇਹਨੂੰ ਅਸੀਂ ਆਪਣੇ ਜ਼ਿਲ੍ਹੇ 'ਚ ਹੋਰ ਸੰਖਿਆ 'ਚ ਵਧਾਵਾਂਗੇ। ਇਹਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦਾ ਵੀ ਸਾਨੂੰ ਐਨਕਰੇਜਮੈਂਟ ਹੈ, ਉਹਨਾਂ ਦਾ ਵੀ ਉਹ ਹੈਗਾ, ਉਹ ਕਹਿੰਦੇ ਜੀ ਇਹਨੂੰ ਅਸੀਂ ਰੈਪਲੀਕੇਟ ਕਰਾਂਗੇ, ਤੋਂ ਡੀਸੀ ਤੇ ਅਸੀਂ ਮਿਲ ਕੇ ਇਹਨੂੰ ਪੂਰੇ ਆਪਣੇ ਜ਼ਿਲ੍ਹੇ ਦੇ ਵਿੱਚ ਚੋਣਾਂ ਵੇਲੇ ਇੱਕ ਤਿਆਰ ਕਰਕੇ ਤੇ ਚੋਣਾਂ ਤੋਂ ਬਾਅਦ ਵੀ ਇਹਨੂੰ ਵਰਤਾਂਗੇ।
ਬਠਿੰਡੇ ਵਿੱਚ ਕਿੰਨੇ ਕੁ ਕੈਮਰੇ ਲਾਏ ਗਏ?
ਅੱਜ ਇਹ ਪਾਇਲਟ ਸ਼ੁਰੂ ਕੀਤਾ, ਹੋਰ ਕੈਮਰੇ ਸਾਡੇ ਬਣ ਰਹੇ ਹੈ। ਜਿਹੜਾ ਪਹਿਲਾਂ ਇਹ ਤਿੰਨ ਦਿਨ ਅਸੀਂ ਚਲਾ ਕੇ ਦੇਖਿਆ ਪ੍ਰੋਜੈਕਟ, ਅਸੀਂ ਪਹਿਲਾਂ ਇਹਦੀ ਰਾਤ ਦੀ ਬੈਟਰੀ ਚੈੱਕ ਕੀਤੀ ਕਿ ਦਿਨੇ ਚਾਰਜ ਹੋ ਕੇ ਰਾਤ ਭਰ ਚੱਲਦਾ ਹੈ ਕਿ ਨਹੀਂ, ਰਾਤ ਭਰ ਇਹਨੇ ਕੰਮ ਕੀਤਾ। ਹੁਣ ਇਹ ਪਾਇਲਟ ਸਕਸੈਸਫੁਲ ਹੈ, ਇਹਨੂੰ ਅਸੀਂ ਹੋਰ ਰੈਪਲੀਕੇਟ ਕਰਨ ਲੱਗੇ ਹਾਂ।
ਜਿਹੜੇ ਸ਼ਰਾਰਤੀ ਅਨਸਰ ਹੈਗਾ, ਉਹਨਾਂ ਵਾਸਤੇ ਕਿੰਨਾ ਕੁ ਫਾਇਦੇਮੰਦ ਹੋਣਾ?
ਸਰ, ਕਿੰਨੇ ਕੈਮਰੇ ਲੱਗ ਚੁੱਕੇ?
ਇਹ ਤਾਂ ਹਰੇਕ ਲਈ ਫਾਇਦਾ ਹੈ। ਦੇਖੋ, ਪੁਲਿਸ ਲਈ ਵੀ ਫਾਇਦਾ ਹੈ, ਪਬਲਿਕ ਲਈ ਫਾਇਦਾ ਹੈ, ਸ਼ਰਾਰਤੀ ਅਨਸਰ ਲਈ ਤਾਂ ਨੁਕਸਾਨ ਹੈਗਾ ਸਗੋਂ ਕਿ ਉਹਤੇ ਨਿਗਰਾਨੀ ਮਿਲੇਗੀ।
ਸਰ, ਪੰਜਾਬ 'ਚ ਕੋਈ ਇਸ ਤਰ੍ਹਾਂ ਦੇ ਪਹਿਲਾਂ ਕਿਤੇ ਲੱਗੇ ਕਿਸੇ ਜ਼ਿਲ੍ਹੇ?
ਪਹਿਲਾਂ ਮਾਨਸੇ ਜਦੋਂ ਪਿਛਲੇ ਇਲੈਕਸ਼ਨ ਸੀਗੇ, ਉਦੋਂ ਅਸੀਂ ਮਾਨਸਾ ਦੇ ਵਿੱਚ ਇਸ ਤਰੀਕੇ ਦੇ ਪੋਰਟੇਬਲ ਕੈਮਰਾਜ਼ ਬਣਾਏ ਸੀਗੇ, ਲੇਕਿਨ ਉਹਦੇ ਵਿੱਚ ਇਹ ਸੀਗਾ ਕਿ ਉਹਦੇ ਵਿੱਚ ਤਾਰ ਹੁੰਦੀ ਸੀ, ਉਹਨੂੰ ਅਸੀਂ ਕਨੈਕਟ ਕਰਦੇ ਸੀਗੇ। ਹੁਣ ਟੈਕਨੋਲੋਜੀ ਐਡਵਾਂਸ ਹੋ ਗਈ ਹੈ, ਇਹ ਸੋਲਰ ਸਾਨੂੰ ਮਿਲ ਗਿਆ ਤੇ ਇਹ ਜਿਹੜਾ ਸਟੈਂਡ ਹੈਗਾ, ਇਹ ਵੀ ਅਸੀਂ ਕਾਫੀ ਠੋਸ ਕਰਤਾ ਤਾਂ ਕਿ ਇਹਨੂੰ ਕਿਤੇ ਵੀ ਲਗਾਉਣਾ ਲਾਣਾ ਬਹੁਤ ਈਜ਼ੀ ਹੈ।
ਮੈਂ ਕਹਿ ਸਕਦੇ ਹਾਂ ਵੀ ਪੰਜਾਬ 'ਚ ਇਸ ਤਰ੍ਹਾਂ ਦੇ ਪਹਿਲਾਂ ਨਹੀਂ ਲੱਗੇ ਕਿਤੇ?
ਇਹ ਮੇਰੇ ਖਿਆਲ ਤਾਂ ਇਹ ਪਹਿਲਾ ਉਪਰਾਲਾ ਅਸੀਂ ਕੀਤਾ ਇਸ ਤਰੀਕੇ ਦਾ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ।
ਹਾਂ, ਵੀਡੀਓ ਸਿਰਫ ਕਿ ਆਡੀਓ ਵੀ ਹੈਗੀ ਆ?
ਆਡੀਓ ਵੀਡੀਓ ਸਾਰਾ ਕੁਝ ਹੈ ਜੀ। ਇਹਦੇ ਵਿੱਚ ਵੀ ਸੱਤ ਦਿਨ ਸਟੋਰ ਹੋ ਜਾਂਦੀ ਹੈ, ਸੱਤ ਤੋਂ ਦਸ ਦਿਨ ਸਟੋਰੇਜ ਹੋ ਜਾਂਦੀ ਹੈ, ਬਾਰਾਂ ਤੋਂ ਪੰਦਰਾਂ ਘੰਟੇ ਦੀ ਬੈਟਰੀ ਹੈ ਰਾਤ ਦੀ, ਤੇ ਅਭੀ ਹੁਣ ਇਸ ਵੇਲੇ ਜਿਹੜੀ ਹੈ ਲਾਈਵ ਚੱਲ ਰਹੀ ਹੈ।
ਐਸਾ ਸਾਰਾ ਹੈਗਾ ਮੋਬਾਈਲ।
ਐਕਸੈਸ ਸਾਡੇ ਮੋਬਾਈਲ ਤੇ ਵੀ ਚੱਲ ਰਹੀ ਹੈ ਤੇ ਕੰਟਰੋਲ ਰੂਮ ਤੇ ਵੀ ਲਾਈਵ ਚੱਲ ਰਹੀ ਹੈ।
ਜਿਵੇਂ ਹਾਈ ਸਪੀਡ ਵਹੀਕਲ ਜਾਂਦਾ, ਉਹਦਾ ਨੰਬਰ ਵੀ ਨੋਟ ਹੋ ਜਾਂਦਾ।
ਉਹ ਤਾਂ A N P R ਕੈਮਰੇ ਹੁੰਦੇ, that is a separate technology, ਲੇਕਿਨ ਉਹ ਭਵਿੱਖ ਭਵਿੱਖ ਦੇ ਵਿੱਚ ਉਹ ਵੀ ਕਰਾਂਗੇ।